ਬਣਾਓ। ਹੋ ਲਾਲਾਂ ਨੂੰ ਜਦ ਵੇਖਣ ਮਾਵਾਂ, ਪੈਣ ਦਿਲਾਂ ਵਿੱਚ ਚੀਸਾਂ। ਕਹਿੰਦਾ ਲਾਭ ਸਿੰਘ ਦੇਣ ਤੁਹਾਨੂੰ ਹਰ ਵੇਲੇ ਦੁਰਾਸੀਸਾਂ। ਰੋਗ ਲਵਾ ਕੇ ਬਹਿ ਗਏ ਗੱਭਰੂ, ਨਸ਼ਿਆਂ ਦੇ ਰਾਹ ਪੈ ਗਏ ਗੱਭਰੂ। ਰੋਗ ਲਵਾ ਕੇ ਬਹਿ ਗਏ ਗੱਭਰੂ, ਸਿਵਿਆਂ ਦੇ ਰਾਹ ਪੈ ਗਏ ਗੱਭਰੂ। ਕੋਈ ਗਿਣਤੀ ਮਿਣਤੀ ਨਹੀਂ ਹੁੰਦੀ, ਘਰ ਵਸਦੇ ਕਿੰਨੇ ਗਾਲੇ ਨੇ। ਪੁੱਤ ਬਚ ਗਏ ਨਸ਼ਿਆਂ ਤੋਂ ਜਿਹਦੇ, ਉਹ ਮਾਪੇ ਕਰਮਾਂ ਵਾਲੇ ਨੇ। ਪੁੱਤ ਬਚ ਗਏ ਨਸ਼ਿਆਂ ਤੋਂ ਜਿਹਦੇ, ਉਹ ਮਾਪੇ ਕਰਮਾਂ ਵਾਲੇ ਨੇ। ਰੋਗ ਲਵਾ ਕੇ ਬਹਿ ਗਏ ਗੱਭਰੂ, ਸਿਵਿਆਂ ਦੇ ਰਾਹ ਪੈ ਗਏ ਗੱਭਰੂ। ਕੋਈ ਗਿਣਤੀ ਮਿਣਤੀ ਨਹੀਂ ਹੁੰਦੀ, ਘਰ ਵਸਦੇ ਕਿੰਨੇ ਗਾਲੇ ਨੇ। ਪੁੱਤ ਬਚ ਗਏ ਨਸ਼ਿਆਂ ਤੋਂ ਜਿਹਦੇ, ਉਹ ਮਾਪੇ ਕਰਮਾਂ ਵਾਲੇ ਨੇ। ਲਾਲ ਨਸ਼ੇੜੀ ਹੋ ਗਏ ਜਿਨ੍ਹਾਂ ਦੇ, ਨੀਂਦ ਨਾ ਆਵੇ ਮਾਵਾਂ ਨੂੰ। ਜਦੋਂ ਤੀਕ ਘਰ ਆ ਨਹੀਂ ਜਾਂਦੇ, ਫਿਕਰ ਸਤਾਵੇ ਮਾਵਾਂ ਨੂੰ। ਕਿਹੜੇ ਰਾਹੀਂ ਪੈ ਗਏ ਰੱਬਾ, ਦੁੱਖੜੇ ਕੱਟ ਕੱਟ ਪਾਲੇ ਨੇ। ਪੁੱਤ ਬਚ ਗਏ ਨਸ਼ਿਆਂ ਤੋਂ ਜਿਹਦੇ, ਉਹ ਮਾਪੇ ਕਰਮਾਂ ਵਾਲੇ ਨੇ। ਬਾਪੂ ਸੋਚਦੇ ਖੂਹ ਵਿੱਚ ਪੈ ਗਏ, ਕੀਤੇ ਖਰਚ ਪੜ੍ਹਾਈਆਂ ਤੇ। ਹੌਕੇ ਭਰਦੇ ਫਿਰ ਗਿਆ ਪਾਣੀ ਸਾਰੀਆਂ ਆਸਾਂ ਲਾਈਆਂ ਤੇ। ਹੌਕੇ ਭਰਦੇ ਫਿਰ ਗਿਆ ਪਾਣੀ ਸਾਰੀਆਂ ਆਸਾਂ ਲਾਈਆਂ ਤੇ। ਹੱਥ ਧੀਆਂ ਦੇ ਪੀਲੇ ਕਰਨੇ, ਹੱਥ ਧੀਆਂ ਦੇ ਪੀਲੇ ਕਰਨੇ, ਭਾਰ ਸਿਰਾਂ ਤੇ ਬਾਲੇ ਨੇ। ਪੁੱਤ ਬਚ ਗਏ ਨਸ਼ਿਆਂ ਤੋਂ ਜਿਹਦੇ, ਉਹ ਮਾਪੇ ਕਰਮਾਂ ਵਾਲੇ ਨੇ। ਜਿਹੜੇ ਨਸ਼ੇ ਲਿਆਉਂਦੇ ਉਹਨਾਂ ਬਾਰੇ ਸੁਣੋ। ਆਪਣੇ ਦੇਸ਼ ਨਾਲ ਕਰਨ ਗਦਾਰੀ, ਜਿਹੜੇ ਨਸ਼ੇ ਲਿਆਉਂਦੇ ਨੇ। ਪੈਸੇ ਤੇ ਪੁੱਤ ਤਰਸ ਨਾ ਕਰਦੇ, ਹੀਰੇ ਖਾਕ ਮਿਲਾਉਂਦੇ ਨੇ। ਪੈਸੇ ਤੇ ਪੁੱਤ ਤਰਸ ਨਾ ਕਰਦੇ, ਹੀਰੇ ਖਾਕ ਮਿਲਾਉਂਦੇ ਨੇ। ਇਹਨਾਂ ਦੁਸ਼ਮਣਾਂ ਕਰਕੇ ਲੱਗ ਗਏ, ਸੁਣੋ ਜੀ, ਇਹਨਾਂ ਦੁਸ਼ਮਣਾਂ ਕਰਕੇ ਲੱਗ ਗਏ ਬਹੁਤੇ ਘਰਾਂ ਨੂੰ ਤਾਲੇ ਨੇ।
ਪੁੱਤ ਬਚ ਗਏ ਨਸ਼ਿਆਂ ਤੋਂ ਜੀਹਦੇ, ਉਹ ਮਾਪੇ ਕਰਮਾਂ ਵਾਲੇ ਨੇ। ਅੱਗੇ ਕੀ ਲਿਖਿਆ? ਇੱਕ ਮੁੱਠ ਹੋ ਜੋ ਦੇਸ਼ ਵਾਸੀਓ, ਜੂੜ ਨਸ਼ੇ ਦਾ ਵੱਢਣਾ ਏ। ਲਾਭ ਸਿੰਘ ਹੈ ਕਹਿੰਦਾ ਉਹਨਾਂ ਨੂੰ ਜੇਲ੍ਹ ਪਹੁੰਚਾ ਕੇ ਛੱਡਣਾ ਏ। ਡਰਦੇ ਨਾ ਜੋ ਅੱਜ ਅਖਵਾਉਂਦੇ ਰਾਣੀ ਖਾਂ ਦੇ ਸਾਲੇ ਨੇ। ਪੁੱਤ ਬਚ ਗਏ ਨਸ਼ਿਆਂ ਤੋਂ ਜੀਹਦੇ, ਉਹ ਮਾਪੇ ਕਰਮਾਂ ਵਾਲੇ ਨੇ। ਪੁੱਤ ਬਚ ਗਏ ਨਸ਼ਿਆਂ ਤੋਂ ਜੀਹਦੇ, ਉਹ ਮਾਪੇ ਕਰਮਾਂ ਵਾਲੇ ਨੇ। ਤੁਹਾਡੇ ਨਾਲ ਸਬੱਬੀ ਮੇਲੇ ਹੋ ਗਏ। ਇੱਕ ਗੱਲ ਥੋੜ੍ਹੀ ਜਿਹੀ ਹੋਰ ਸੁਣਾਉਣਾ ਚਾਹੁੰਦਾ ਮਾਂ ਬਾਰੇ। ਮੈਂ ਆਪਣੀ ਮਾਂ ਦਾ ਸਭ ਤੋਂ ਛੋਟਾ ਪੁੱਤਰ ਸੀ। ਮਾਂ ਬਹੁਤ ਪਿਆਰ ਕਰਦੀ ਸੀ। ਜਿਵੇਂ ਤੁਹਾਨੂੰ ਦੱਸਿਆ ਨਾ, ਮੇਰੀ ਗੋਲੀ ਵੱਜੀ, 1962 ਦੀ ਗੱਲ ਹੈ, ਸਾਡਾ ਤੇ ਚੀਨ ਦਾ 35 ਗਜ ਦਾ ਫਰਕ ਸੀ। ਇੱਕ ਪਾਣੀ ਵਾਲਾ ਨਾਲਾ ਲੰਘਦਾ ਸੀ, ਮੇਰੇ ਇੱਥੇ ਗੋਲੀ ਵੱਜ ਕੇ ਉੱਪਰਲੇ ਚਾਰ ਦੰਦ ਤੋੜ ਕੇ ਜੀਭ ਦੇ ਵਿੱਚ ਲੰਘ ਕੇ ਇੱਥੇ ਰਹਿ ਗਈ। ਮੈਂ 60-62 ਮੀਲ ਪੈਦਲ ਸਫ਼ਰ ਕੀਤਾ, ਸ਼ਿਲਾਂਗ ਦੇ ਵਿੱਚ ਜਾ ਕੇ 13 ਦਿਨ ਬਾਅਦ ਗੋਲੀ ਕੱਢੀ ਹੈ ਤੇ ਰੱਬ ਦੀ ਕਿਰਪਾ। ਲਓ, ਮਾਂ ਦੀਆਂ ਥੋੜ੍ਹੀਆਂ ਜਿਹੀਆਂ ਗੱਲਾਂ। ਮਾਂ ਜੀ। ਸੁੰਨੀ ਸੁੰਨੀ ਲੱਗਦੀ ਦੁਨੀਆ ਜਦ ਤੁਰ ਜਾਵਣ ਮਾਵਾਂ, ਬੱਚਿਆਂ ਦੇ ਸਿਰੋਂ ਉੱਠ ਜਾਣ ਲੋਕੋ ਮਾਵਾਂ ਨਾਲੇ ਛਾਵਾਂ। ਮੇਰੀ ਮਾਂ ਚਲੀ ਗਈ, ਮੁੜ ਕੇ ਆਉਣਾ ਨਹੀਂ। ਬੀਤੇ ਪਲ ਮੈਨੂੰ ਪਲ ਪਲ ਚੇਤੇ ਆਉਂਦੇ, ਹੋ ਜੇ ਦੀਦਾਰ ਕਿਤੇ ਨੈਣ ਮੇਰੇ ਚਾਹੁੰਦੇ, ਹੋ ਜੇ ਦੀਦਾਰ। ਕਿੰਨੇ ਨਾਮ ਲੈ ਕੇ ਉਹ ਬੁਲਾਉਂਦੀ ਹੁੰਦੀ ਸੀ। ਫੁੱਲਾਂ ਵਾਂਗੂ ਰੱਖਿਆ ਹਮੇਸ਼ਾ ਮੇਰੀ ਮਾਂ ਨੇ ਮੈਨੂੰ, ਚੁੰਮ ਚੁੰਮ ਸੀਨੇ ਨਾਲ ਲਾਉਂਦੀ ਹੁੰਦੀ ਸੀ। ਫੁੱਲਾਂ ਵਾਂਗੂ ਰੱਖਿਆ ਹਮੇਸ਼ਾ ਮੇਰੀ ਮਾਂ ਨੇ ਮੈਨੂੰ, ਚੁੰਮ ਚੁੰਮ ਸੀਨੇ ਨਾਲ ਲਾਉਂਦੀ ਹੁੰਦੀ ਸੀ। ਉਹ ਕਿੰਨੇ ਵਰ੍ਹੇ ਬੀਤ ਗਏ, ਨਜ਼ਰ ਕਿਤੇ ਆਈ ਨਾ, ਮਾਂ ਦੇ ਮਿੱਠੇ ਬੋਲ ਦਿੱਤੇ ਕਦੇ ਵੀ ਸੁਣਾਈ ਨਾ। ਲੱਖ ਮੈਂ ਭੁਲਾਵਾਂ ਉਹ ਭੁੱਲਦੀਆਂ ਘੜੀਆਂ ਨਾ, ਬਾਤਾਂ ਜਦੋਂ ਰਾਤਾਂ ਨੂੰ ਸੁਣਾਉਂਦੀ ਹੁੰਦੀ ਸੀ। ਫੁੱਲਾਂ ਵਾਂਗੂ ਰੱਖਿਆ ਹਮੇਸ਼ਾ ਮੇਰੀ ਮਾਂ ਨੇ ਮੈਨੂੰ, ਚੁੰਮ ਚੁੰਮ ਸੀਨੇ ਨਾਲ ਲਾਉਂਦੀ ਹੁੰਦੀ ਸੀ। ਅੱਗੇ ਲਿਖਿਆ ਜੀ, ਖਾ ਪਹਿਨ ਚੰਗਾ, ਤੈਥੋਂ ਕੁਝ ਵੀ ਲੁਕਾਉਣਾ ਨਾ, ਕਹਿੰਦੀ ਪਰ ਪੁੱਤਰਾ ਅਲਾਂਭਾ ਕੋਈ ਲਿਆਉਣਾ ਨਾ। ਖਾ ਪਹਿਨ ਚੰਗਾ, ਤੈਥੋਂ ਕੁਝ ਵੀ ਲੁਕਾਉਣਾ ਨਾ, ਕਹਿੰਦੀ ਪਰ ਪੁੱਤਰਾ ਅਲਾਂਭਾ ਕੋਈ ਲਿਆਉਣਾ ਨਾ। ਧੀਆਂ ਭੈਣਾਂ ਹੁੰਦੀਆਂ ਨੇ ਸਭ ਦੀਆਂ ਸਾਂਝੀਆਂ, ਕੱਲੇ ਨੂੰ ਬਿਠਾ ਕੇ ਸਮਝਾਉਂਦੀ ਹੁੰਦੀ ਸੀ।
ਫੁੱਲਾਂ ਵਾਂਗੂ ਰੱਖਿਆ ਹਮੇਸ਼ਾ ਮੇਰੀ ਮਾਂ ਨੇ ਮੈਨੂੰ, ਚੁੰਮ ਚੁੰਮ ਸੀਨੇ ਨਾਲ ਲਾਉਂਦੀ ਹੁੰਦੀ ਸੀ। ਮਾਂ ਦੇ ਨਾਲ ਫੋਟੋ ਜਿਹਨੂੰ ਰਹਾਂ ਮੈਂ ਤਾਂ ਤੱਕਦਾ, ਗਾਉਂਦਾ ਗੁਣ ਅੰਬੜੀ ਦੇ ਕਦੇ ਵੀ ਨਾ ਥੱਕਦਾ। ਗੁੱਸੇ ਨਾਲ ਘੂਰਦਾ ਪਿਓ ਜਦੋਂ ਲਾਭ ਨੂੰ, ਪਿਓ ਮੈਨੂੰ ਕੋਈ ਥੱਪੜਾ ਵੀ ਹੁੰਦਾ ਸੀ। ਗੁੱਸੇ ਨਾਲ ਘੂਰਦਾ ਪਿਓ ਜਦੋਂ ਲਾਭ ਨੂੰ, ਗੋਦੀ 'ਚ ਬਿਠਾ ਕੇ ਮਾਂ ਵਰਾਉਂਦੀ ਹੁੰਦੀ ਸੀ। ਫੁੱਲਾਂ ਵਾਂਗੂ ਰੱਖਿਆ ਹਮੇਸ਼ਾ ਮੇਰੀ ਮਾਂ ਨੇ ਮੈਨੂੰ, ਚੁੰਮ ਚੁੰਮ ਸੀਨੇ ਨਾਲ ਲਾਉਂਦੀ ਹੁੰਦੀ ਸੀ। ਫੁੱਲਾਂ ਵਾਂਗੂ ਰੱਖਿਆ ਹਮੇਸ਼ਾ।